ਜ਼ਿਆਦਾ ਸ਼ਰਾਬ ਪੀਣ ਦੇ ਕਾਰਨ ਪਿਤਾ ਦੇ ਗੁਰਦੇ ਖਰਾਬ ਹੋ ਜਾਂਦੇ ਨੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਜਿਸ ਦਿਨ ਪਿਤਾ ਦਾ ਭੋਗ ਹੁੰਦਾ ਹੈ, ਉਸੇ ਹੀ ਦਿਨ ਪੁੱਤਰ ਦੀ ਨਸ਼ੇ ਦੇ ਓਵਰਡੋਜ਼ ਦੇ ਕਾਰਨ ਮੌਤ ਹੋ ਜਾਂਦੀ ਹੈ। ਬੇਹੱਦ ਜ਼ਿਆਦਾ ਹੈਰਾਨ ਕਰਨ ਵਾਲਾ ਇਹ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਂਦਾ ਹੈ, ਜਿੱਥੇ ਕਿ ਜਿਸ ਦਿਨ ਪਿਤਾ ਦਾ ਭੋਗ ਹੁੰਦਾ ਹੈ, ਉਸੇ ਦਿਨ ਹੀ ਪੁੱਤਰ ਜਿਹੜਾ ਹੈ ਨਸ਼ੇ ਦੇ ਵਿੱਚ ਡੱਕਿਆ ਘਰ ਆਂਦਾ ਹੈ ਤੇ ਓਵਰਡੋਜ਼ ਹੁੰਦਾ ਹੈ, ਜਿਸ ਤੋਂ ਬਾਅਦ ਅਗਲੇ ਦਿਨ ਉਸ ਨੂੰ ਉਠਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਪਰ ਪੁੱਤ ਨਹੀਂ ਉੱਠਦਾ ਹੈ। ਮਾਂ ਦਾ ਰੋ ਰੋ ਬੁਰਾ ਹਾਲ ਹੈ, ਮਾਂ ਦਾ ਹਾਲ ਦੇਖਿਆ ਨਹੀਂ ਜਾਂਦਾ ਹੈ। ਮਾਂ ਦਾ ਕਹਿਣਾ ਹੈ ਕਿ ਮੈਂ ਤਾਂ ਖੁਦ ਪਰੇਸ਼ਾਨ ਸੀ ਇਸ ਨਸ਼ੇ ਤੋਂ, ਬਾਰ-ਬਾਰ ਪੁੱਤ ਨੂੰ ਸਮਝਾਉਂਦੇ ਸੀ, ਪਿਤਾ ਨੂੰ ਸਮਝਾਉਂਦੇ ਸੀ ਨਸ਼ਾ ਨਾ ਕਰੋ, ਨਸ਼ੇ ਨੇ ਪੰਜਾਬ ਨੂੰ ਤੇ ਘਰ ਨੂੰ ਉਜਾੜ ਕੇ ਰੱਖ ਦਿੱਤਾ ਹੈ। ਤਾਂ ਇਹ ਮਾਮਲਾ ਬੇਹੱਦ ਜ਼ਿਆਦਾ ਹੈਰਾਨ ਕਰਨ ਵਾਲਾ ਫਿਰੋਜ਼ਪੁਰ ਤੋਂ ਸਾਹਮਣੇ ਆਂਦਾ ਹੈ। ਫਿਰੋਜ਼ਪੁਰ ਦੇ ਪਿੰਡ ਸੁਰ ਸਿੰਘ ਵਾਲਾ ਤੋਂ ਇਹ ਮਾਮਲਾ ਇਹ ਸਾਹਮਣੇ ਆਇਆ ਹੈ ਕਿ ਜਿੱਥੇ ਜ਼ਿਆਦਾ ਸ਼ਰਾਬ ਪੀਣ ਦੇ ਕਾਰਨ ਜਿਹੜੇ ਹੈ ਗੁਰਦੇ ਖਰਾਬ ਹੋਣ ਦੇ ਕਾਰਨ ਪਿਤਾ ਦੀ ਮੌਤ ਹੋ ਜਾਂਦੀ ਹੈ ਤੇ ਪਿਤਾ ਦੇ ਭੋਗ ਵਾਲੇ ਦਿਨ ਹੀ ਨਸ਼ੇ ਦੇ ਵਿੱਚ ਨਸ਼ੇ ਦੇ ਆਦੀ ਪੁੱਤ ਦੇ ਵੀ ਉਸੇ ਦਿਨ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਜਾਂਦੀ ਹੈ। ਜਿਸ ਦਿਨ ਪਿਤਾ ਦਾ ਭੋਗ ਹੁੰਦਾ ਹੈ, ਉਸ ਦਿਨ ਪੁੱਤ ਦਾ ਸੰਸਕਾਰ ਹੁੰਦਾ ਹੈ। ਦਸ ਦਿਨ ਦੇ ਅੰਦਰ ਪੁੱਤ ਤੇ ਜਿਹੜੀ ਬਾਪ ਦੀ ਮੌਤ ਹੋ ਜਾਂਦੀ ਹੈ। ਘਰ ਦਾ ਰੋ ਰੋ ਬੁਰਾ ਹਾਲ ਹੈ, ਪੂਰਾ ਦਾ ਪੂਰਾ ਘਰ ਉੱਜੜ ਜਾਂਦਾ ਹੈ। ਉੱਥੇ ਹੀ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਉੱਥੇ ਹੀ ਪੁਲਿਸ ਤੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅਸੀਂ ਨਸ਼ੇ ਨੂੰ ਖਤਮ ਕਰਨ ਦੀ ਪੂਰੀ ਕੋਸ਼ਿਸ਼ ਇਲਾਕੇ ਦੇ ਵਿੱਚ ਕਰ ਰਹੇ ਨੇ। ਪਿੰਡ ਸੁਰਸਾ ਸਿੰਘ ਵਾਲਾ ਤੋਂ ਇਹ ਮਾਮਲਾ ਸਾਹਮਣੇ ਆਇਆ। ਗੁਰਬਚਨ ਸਿੰਘ ਦੀ ਸੱਤ ਮਾਰਚ ਨੂੰ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਮੱਧ ਪ੍ਰਦੇਸ਼ ਦੇ ਵਿੱਚ ਕੰਬਾਈਨ ਦੇ ਉੱਤੇ ਕੰਮ ਕਰਦੇ ਉਹਨਾਂ ਦੇ ਬੇਟੇ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਜਾਂਦੀ ਹੈ। ਘਰ ਪੁੱਤ ਜਦੋਂ ਪਹੁੰਚਦਾ ਹੈ ਤਾਂ ਕਿਰਿਆਕਰਮ ਹੁੰਦਾ ਹੈ ਤੇ ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਦੱਸਿਆ ਹੈ ਕਿ ਪੰਦਰਾਂ ਮਾਰਚ ਵਾਲੇ ਦਿਨ ਸ਼ੇਰੂ ਘਰ ਆਂਦਾ ਹੈ ਤਾਂ ਨਸ਼ੇ ਦੇ ਵਿੱਚ ਧੁੱਤ ਹੁੰਦਾ ਹੈ, ਜਿਸ ਤੋਂ ਬਾਅਦ ਸ਼ਨੀਵਾਰ ਤੜਕੇ ਉਸ ਦੀ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਜਾਂਦੀ ਹੈ। ਮਾਂ ਬਲਜਿੰਦਰ ਕੌਰ ਨੇ ਦੱਸਿਆ ਹੈ ਕਿ ਉਹਨਾਂ ਦਾ ਬੇਟਾ ਸ਼ਮਸ਼ੇਰ ਸਿੰਘ ਉਰਫ ਸ਼ੇਰੂ ਕਰੀਬਨ ਤੇਈ ਸਾਲ ਤੋਂ ਨਸ਼ੇ ਦਾ ਆਦੀ ਸੀ ਤੇ ਜਿੰਨਾ ਵੀ ਪੈਸਾ ਉਹ ਕਮਾਉਂਦਾ ਸੀ, ਸਾਰਾ ਦਾ ਸਾਰਾ ਨਸ਼ੇ ਦੇ ਵਿੱਚ ਖਰਚ ਕਰ ਦਿੰਦਾ ਸੀ। ਅਕਸਰ ਹੀ ਉਹਨਾਂ ਦੀ ਪੁੱਤ ਦੇ ਨਾਲ ਲੜਾਈ ਹੁੰਦੀ ਸੀ ਕਿ ਉਹ ਪੈਸੇ ਨੂੰ ਬਚਾਵੇ ਤੇ ਨਸ਼ੇ ਦੇ ਉੱਤੇ ਨਾ ਲਗਾਵੇ। ਉੱਥੇ ਹੀ ਇਸ ਲੜਾਈ ਝਗੜੇ ਦੇ ਵਿੱਚ ਉਹ ਹੋਰ ਨਸ਼ਾ ਕਰਨ ਲੱਗ ਪੈਂਦਾ ਸੀ ਤੇ ਇਸ ਤੋਂ ਬਾਅਦ ਉਸ ਨੂੰ ਨਸ਼ੇ ਤੋਂ ਦੂਰ ਰੱਖਣ ਦੇ ਲਈ ਮੱਧ ਪ੍ਰਦੇਸ਼ ਦੇ ਵਿੱਚ ਕੰਬਾਈਨ ਦਾ ਕੰਮ ਕਰਨ ਦੇ ਲਈ ਭੇਜ ਦਿੱਤਾ ਹੈ। ਮ੍ਰਿਤਕ ਦੀ ਮਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਦੇ ਵਿੱਚ ਨੌਜਵਾਨ ਨਸ਼ੇ ਦੇ ਆਦੀ ਬਣ ਚੁੱਕੇ ਨੇ ਤੇ ਪਿੰਡ ਸੋਢੀ ਨਗਰ ਅਤੇ ਸ਼ੇਰਖਾਂ ਨੂੰ ਭੱਜਦੇ ਨੇ ਨੌਜਵਾਨ, ਸਾਨੂੰ ਨਹੀਂ ਪਤਾ ਉੱਥੇ ਨੌਜਵਾਨਾਂ ਨੂੰ ਕੌਣ ਨਸ਼ਾ ਦਿੰਦਾ ਹੈ। ਉੱਥੇ ਹੀ ਜਿਹੜਾ ਮ੍ਰਿਤਕ ਹੈ ਉਹ ਤਿੰਨ ਭੈਣਾਂ ਦਾ ਇਕਲੌਤਾ ਭਰਾ ਦੱਸਿਆ ਜਾ ਰਿਹਾ ਹੈ ਤੇ ਨਾਲ ਹੀ ਮੌਜੂਦਾ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਹੁਣ ਤੱਕ ਇਸ ਨਸ਼ੇ ਦੀ ਭੇਂਟ ਦੇ ਵਿੱਚ ਪੰਜ ਤੋਂ ਛੇ ਨੌਜਵਾਨ ਚੜ੍ਹ ਚੁੱਕੇ ਹੈ। ਪੁਲਿਸ ਦੇ ਵੱਲੋਂ ਜਿਹੜਾ ਹੈ ਉਹ ਮਾਮਲਾ ਵੀ ਦਰਜ ਕਰ ਲਿਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਇਸ ਮਾਮਲੇ ਦੇ ਵਿੱਚ ਅਸੀਂ ਜਾਂਚ ਕਰਾਂਗੇ ਕਿ ਪਿੰਡ ਦੇ ਵਿੱਚ ਨਸ਼ਾ ਕੌਣ ਵੇਚ ਰਿਹਾ ਹੈ। ਤਾਂ ਲਗਾਤਾਰ ਬੇਹੱਦ ਜ਼ਿਆਦਾ ਹੈਰਾਨ ਕਰਨ ਵਾਲਾ, ਭਾਵੁਕ ਕਰਨ ਵਾਲਾ ਤੇ ਸਵਾਲ ਖੜੇ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦਿਨ ਅ, ਪਿਤਾ ਦਾ ਭੋਗ ਹੁੰਦਾ ਹੈ, ਪਿਤਾ ਜਿਹੜੇ ਕਿ ਸ਼ਰਾਬ ਦੇ ਆਦੀ ਸਨ, ਉਹਨਾਂ ਦੀ ਜਿਹੜੇ ਹੈ ਗੁਰਦੇ ਖਰਾਬ ਹੋਣ ਕਾਰਨ ਮੌਤ ਹੋ ਜਾਂਦੀ ਹੈ। ਪੁੱਤ ਜਿਹੜਾ ਕਿ ਨਸ਼ੇ ਦਾ ਆਦੀ ਸੀ, ਪਿਤਾ ਦੇ ਭੋਗ ਵਾਲੇ ਦਿਨ ਹੀ ਪੁੱਤ ਦਾ ਅੰਤਿਮ ਸੰਸਕਾਰ ਕਰਨਾ ਪਿਆ ਹੈ ਨਸ਼ੇ ਦੇ ਕਾਰਨ। ਲਗਾਤਾਰ ਹੀ ਮਾਪੇ ਰੋਕ ਰਹੇ ਸਨ ਪੁੱਤ ਨੂੰ ਕਿ ਉਹ ਨਸ਼ਾ ਨਾ ਕਰੇ, ਮਾਂ ਬਾਰ-ਬਾਰ ਸਮਝਾਉਂਦੀ ਸੀ। ਇਕਲੌਤਾ ਭਰਾ ਸੀ ਤਿੰਨ ਭੈਣਾਂ ਦਾ, ਪੂਰਾ ਦਾ ਪੂਰਾ ਪਰਿਵਾਰ ਨਸ਼ੇ ਨੇ ਤਬਾਹ ਕਰਕੇ ਰੱਖ ਦਿੱਤਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਪਿੰਡ ਦੇ ਵਿੱਚ ਜ਼ਿਆਦਾਤਰ ਨੌਜਵਾਨ ਨਸ਼ੇ ਦੇ ਆਦੀ ਹੈ, ਧੜਾਧੜ ਨਸ਼ਾ ਉਰੇ ਵਿਕਦਾ ਹੈ। ਤਾਂ ਫਿਰੋਜ਼ਪੁਰ ਦੇ ਸੁਰ ਸਿੰਘ ਵਾਲਾ ਤੋਂ ਇਹ ਮਾਮਲਾ ਸਾਹਮਣੇ ਆਉਂਦਾ ਹੈ। ਬੇਹੱਦ ਜ਼ਿਆਦਾ ਹੈਰਾਨ ਕਰਨ ਵਾਲਾ, ਕਿਸ ਤਰੀਕੇ ਦੇ ਨਾਲ ਪੰਜਾਬ ਨਸ਼ਿਆਂ ਦੇ ਵਿੱਚ ਜਿਹੜਾ ਹੈ ਪੂਰਨ ਤੌਰ ਦੇ ਉੱਤੇ ਜਾ ਚੁੱਕਿਆ ਹੈ। ਪੰਜਾਬ ਦੇ ਵਿੱਚ ਹੁਣ ਪੰਜ ਨਹੀਂ ਛੇ ਦਰਿਆ ਵਗਣ ਲੱਗ ਪਏ ਨੇ। ਇਸ ਮਾਮਲੇ ਦੇ ਉੱਤੇ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।